ਇੱਕ ਵਾਰ ਫਿਰ ਤੋਂ ਮੈਂ ਆਪ ਦਾ ਸਵਾਗਤ ਕਰਦਾ ਹਾਂ। ਪ੍ਰਭੂ ਜੀ ਦੀ ਅਗਵਾਈ ਦੇ ਨਾਲ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਰੂਬਰੂ ਹੋਣ ਦਾ ਮੌਕਾ ਮਿਲਿਆ। ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ। ਅੱਜ ਇੱਕ ਗੱਲ ਦੱਸਣ ਦੇ ਵਾਸਤੇ ਜਾ ਰਹੇ ਹਾਂ, ਬਲਕਿ ਜ਼ਿਆਦਾ ਨਹੀਂ, ਕੇਵਲ ਇੱਕ ਹੀ ਗੱਲ ਦੱਸਣੀ ਆ ਕਿ ਪ੍ਰਭੂ ਜੀ ਨੇ ਸਾਨੂੰ ਆਪਣੀ ਸ਼ਾਂਤੀ ਦਿੱਤੀ ਹੈ, ਜੋ ਸ਼ਾਂਤੀ ਸਾਨੂੰ ਹੋਰ ਕਿਤੋਂ ਵੀ ਨਹੀਂ ਮਿਲ ਸਕਦੀ। ਇਸ ਸ਼ਾਂਤੀ ਨੂੰ ਮੈਂ ਮਹਿਸੂਸ ਕੀਤਾ, ਇਸ ਆਨੰਦ ਨੂੰ ਮੈਂ ਮਹਿਸੂਸ ਕੀਤਾ। ਇਨਸਾਨ ਉਸੇ ਚੀਜ਼ ਨੂੰ ਹੀ ਦੱਸ ਸਕਦਾ ਹੈ ਜਿਸ ਨੂੰ ਉਹਨੇ ਮਹਿਸੂਸ ਕੀਤਾ ਹੋਵੇ, ਜਿਸ ਨੂੰ ਉਹਨੇ, ਜਿਸ ਚੀਜ਼ ਨੂੰ, ਜਿਸ ਗੱਲ ਨੂੰ ਜਾਂ ਜਿਸ ਤਜਰਬੇ ਨੂੰ ਉਹਨੇ ਕੀਤਾ ਹੋਵੇ, ਉਸੇ ਨੂੰ ਹੀ ਦੂਸਰਿਆਂ ਦੇ ਸਾਹਮਣੇ ਦੱਸ ਸਕਦਾ। ਤਾਂ ਕਰਕੇ ਮੈਂ ਆਪ ਜੀ ਦੇ ਸਾਹਮਣੇ ਉਸ ਤਜਰਬੇ ਨੂੰ, ਉਸ ਇੰਸੀਡੈਂਟ ਨੂੰ ਮੈਂ ਦੱਸਣ ਲੱਗਿਆ ਹਾਂ ਕਿ ਜਦੋਂ ਮੈਂ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਜਾਣਦਾ ਸੀ ਤਾਂ ਮੇਰੇ ਦਿਮਾਗ ਦੇ ਉੱਤੇ, ਸਿਰ ਦੇ ਉੱਤੇ ਇੱਕ ਬੜਾ ਭਾਰੀ ਬੋਝ ਬਣਿਆ ਰਹਿੰਦਾ ਸੀ। ਜਦੋਂ ਮੈਂ ਪ੍ਰਭੂ ਨੂੰ ਜਾਣਨਾ ਸ਼ੁਰੂ ਕੀਤਾ ਤਾਂ ਮੈਂ ਇੱਕ ਵਚਨ ਨੂੰ ਸੁਣਿਆ ਜੋ ਪਵਿੱਤਰ ਬਾਈਬਲ ਦੀ ਜੋ ਮੱਤੀ ਦੀ ਪੁਸਤਕ ਹੈ, ਸੰਤ ਮੱਤੀ ਦੀ ਪੁਸਤਕ, ਉਸ ਦੇ 11ਵੇਂ ਅਧਿਆਇ ਦੀ 28ਵੀਂ ਪੰਕਤੀ ਹੈ। ਉਸ ਦੇ ਵਿੱਚ ਦਰਜ ਕੀਤਾ ਗਿਆ ਹੈ ਕਿ ਹੇ ਸਾਰੇ ਥੱਕੇ ਹੋਇਓ, ਬੋਝ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਮੈਂ ਇਸ ਗੱਲ ਨੂੰ ਪਹਿਲਾਂ ਬਿਲਕੁਲ ਨਹੀਂ ਸਮਝਦਾ ਸੀ, ਪਰ ਜਦੋਂ ਮੈਂ ਪ੍ਰਭੂ ਜੀ ਨੂੰ ਗਹਿਰਾਈ ਦੇ ਵਿੱਚ ਜਾਣਨਾ ਸ਼ੁਰੂ ਕੀਤਾ, ਪ੍ਰਭੂ ਜੀ ਦੇ ਪਿਆਰ ਦੇ ਨਾਲ ਮੈਂ ਹੋਰ ਭਰਨਾ ਸ਼ੁਰੂ ਹੋਇਆ, ਹੋਰ ਭਰਿਆ ਮੈਂ ਪ੍ਰਭੂ ਜੀ ਦੇ ਪਿਆਰ ਦੇ ਵਿੱਚ, ਤਾਂ ਮੈਨੂੰ ਪਤਾ ਲੱਗਾ ਕਿ ਇਹ ਬੋਝ ਜਾਂ ਇਹ ਜੋ ਇੱਥੇ ਗੱਲ ਕੀਤੀ ਜਾ ਰਹੀ ਹੈ ਕਿ ਹੇ ਬੋਝ ਹੇਠਾਂ ਦੱਬੇ ਹੋਇਓ, ਭਾਰ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ, ਉੱਥੇ ਪ੍ਰਭੂ ਜੀ ਇਹ ਕਹਿਣਾ ਚਾਹ ਰਹੇ ਹਨ ਕਿ ਜੋ ਅਸੀਂ ਸੰਸਾਰਕ ਬੋਝ ਦੇ ਨਾਲ ਦੱਬੇ ਹੋਏ ਹਾਂ, ਜੋ ਅਸੀਂ ਆਪਣੇ ਦਿਮਾਗ ਦੀਆਂ ਉਹਨਾਂ ਗੱਲਾਂ ਦੇ ਨਾਲ ਦੱਬੇ ਹੋਏ ਹਾਂ, ਜੋ ਅਣਚਾਹੀਆਂ ਅਣਕਹੀਆਂ ਗੱਲਾਂ ਸਾਡੇ ਦਿਮਾਗ ਦੇ ਕਿਸੇ ਕੋਨੇ ਦੇ ਵਿੱਚ ਘਰ ਕਰਕੇ ਬੈਠੀਆਂ ਹੋਈਆਂ ਹਨ, ਜਾਂ ਦਿਮਾਗ ਦੇ ਕਿਸੇ ਹਿੱਸੇ ਦੇ ਵਿੱਚ, ਜਾਂ ਕਹਿ ਦਈਏ ਕਿ ਪੂਰੇ ਦਿਮਾਗ ਮਨ ਦੇ ਉੱਤੇ ਉਹਨਾਂ ਦਾ ਕਿਸੇ ਗੱਲ ਦਾ ਗਹਿਰਾ ਪ੍ਰਭਾਵ ਹੈ, ਜਿਸ ਦੇ ਨਾਲ ਅਸੀਂ ਤਣਾਅ ਨੂੰ ਮਹਿਸੂਸ ਕਰਦੇ ਹਾਂ, ਜਿਸ ਦੇ ਨਾਲ ਅਸੀਂ ਇੱਕ ਬੋਝ ਨੂੰ ਮਹਿਸੂਸ ਕਰਦੇ ਹਾਂ ਅਤੇ ਅਸੀਂ ਉਸ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਅਸਫਲ ਹੁੰਦੇ ਹਾਂ। ਇਸ ਬੋਝ ਨੂੰ, ਤਣਾਅ ਨੂੰ ਕੇਵਲ ਯੀਸ਼ੂ ਮਸੀਹ ਹੀ ਸਾਡੇ ਤੋਂ ਦੂਰ ਕਰ ਸਕਦੇ ਹਨ, ਕਿਉਂਕਿ ਪ੍ਰਭੂ ਜੀ ਜਦੋਂ ਸਵਰਗ ਦੇ ਵਿੱਚ ਜਾ ਰਹੇ ਸਨ ਤਾਂ ਉਹਨਾਂ ਵੱਲੋਂ ਆਪਣੇ ਚੇਲਿਆਂ ਨੂੰ ਜਾਂ ਜਿਹੜੇ ਚੇਲਿਆਂ ਤੋਂ ਉੱਪਰ ਜਿਹੜੇ ਹੋਰ ਲੋਕ, ਤਕਰੀਬਨ 500 ਦੀ ਗਿਣਤੀ ਦੇ ਵਿੱਚ ਲੋਕ ਉੱਥੇ ਖੜ੍ਹੇ ਸਨ, ਉਹਨਾਂ ਦੀ ਹਜ਼ੂਰੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਦੋਂ ਪ੍ਰਭੂ ਜੀ ਸਵਰਗ ਦੇ ਵਿੱਚ ਜਾ ਰਹੇ ਸਨ, ਤਾਂ ਪ੍ਰਭੂ ਜੀ ਵੱਲੋਂ ਕਿਹਾ ਗਿਆ ਕਿ ਮੈਂ ਤੁਹਾਨੂੰ ਆਪਣੀ ਸ਼ਾਂਤੀ ਦੇ ਕੇ ਜਾਂਦਾ ਹਾਂ। ਤੇ ਅੱਜ ਜਦੋਂ ਅਸੀਂ ਪ੍ਰਭੂ ਯਿਸੂ ਜੀ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਆਪਣਾ ਸੰਪੂਰਨ ਮਨ ਦੇ ਨਾਲ, ਦਿਲ ਦੇ ਨਾਲ, ਆਪਣੇ ਪੂਰੇ ਦਿਮਾਗ ਦੇ ਨਾਲ ਅਸੀਂ ਜਦੋਂ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਆਪਣਾ ਯਕੀਨ ਲੈ ਕੇ ਆਉਂਦੇ ਹਾਂ, ਈਮਾਨ ਲੈ ਕੇ ਆਉਂਦੇ ਹਾਂ, ਤਾਂ ਪ੍ਰਭੂ ਜੀ ਸਾਨੂੰ ਆਪਣੀ ਉਹ ਸ਼ਾਂਤੀ ਦਿੰਦੇ ਹਨ, ਉਹ ਆਨੰਦ ਨਾਲ ਭਰ ਦਿੰਦੇ ਹਨ ਤੇ ਸਾਰੇ ਬੋਝ ਜੋ ਅਸੀਂ ਆਪਣੇ ਦਿਮਾਗ ਦੇ ਉੱਤੇ ਬਣਾ ਕੇ ਰੱਖੇ ਹੁੰਦੇ ਹਨ, ਜੋ ਕਈ ਸਾਲਾਂ ਤੋਂ ਜਾਂ ਕਹਿ ਦਈਏ ਕਿ ਪਿਛਲੇ ਬਾਪ ਦਾਦਿਆਂ ਤੋਂ ਵੀ ਕਈ ਇਹੋ ਜਿਹੇ ਬੋਝ ਸਾਡੇ ਉੱਤੇ ਪਏ ਹੋਏ ਹੁੰਦੇ ਹਨ, ਉਹ ਸਾਰੇ ਬੋਝ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੇ ਨਾਲ, ਈਮਾਨ ਲੈ ਕੇ ਆਉਣ ਦੇ ਨਾਲ ਇੱਕ ਝਟਕੇ ਦੇ ਨਾਲ ਖਤਮ ਹੋ ਜਾਂਦੇ ਹਨ ਅਤੇ ਪ੍ਰਭੂ ਸਾਨੂੰ ਆਪਣੀ ਸ਼ਾਂਤੀ ਦੇ ਨਾਲ ਭਰ ਦਿੰਦੇ ਹਨ। ਮੈਂ ਇਹ ਤਜਰਬਾ ਬੜੇ ਲੋਕਾਂ ਦੇ ਨਾਲ ਕੀਤਾ ਜਾਂ ਹੁੰਦਾ ਮੈਂ ਵੇਖਿਆ ਹੈ। ਬੜੇ ਲੋਕ ਕਹਿੰਦੇ ਹਨ ਕਿ ਜਦੋਂ ਮੈਂ ਪ੍ਰਭੂ ਯਿਸੂ ਮਸੀਹ ਦੇ ਵਿੱਚ ਆਇਆ ਜਾਂ ਜਦੋਂ ਮੈਂ ਪ੍ਰਭੂ ਯਿਸੂ ਮਸੀਹ ਤੇ ਈਮਾਨ ਲੈ ਕੇ ਆਇਆ, ਵਿਸ਼ਵਾਸ ਲੈ ਕੇ ਆਇਆ, ਤਾਂ ਮੈਂ ਬੜਾ ਹਲਕਾ ਹੋ ਗਿਆ, ਤਾਂ ਬੜਾ ਮੈਂ ਆਪਣੇ ਆਪ ਨੂੰ ਹੌਲਾ ਮਹਿਸੂਸ ਕੀਤਾ। ਤੇ ਇਹ ਉਹੀ ਸ਼ਾਂਤੀ ਆ ਜੋ ਪ੍ਰਭੂ ਯਿਸੂ ਮਸੀਹ ਸਾਨੂੰ ਦਿੰਦੇ ਹਨ। ਆਓ ਅਸੀਂ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਸ ਸ਼ਾਂਤੀ ਨੂੰ ਲਈਏ, ਉਸ ਆਨੰਦ ਨੂੰ ਲਈਏ ਜੋ ਪ੍ਰਭੂ ਸਾਨੂੰ ਦੇਣ ਦੇ ਲਈ ਖੜ੍ਹੇ ਹਨ। ਆਪਣੀਆਂ ਬਾਹਾਂ ਫੈਲਾ ਕੇ, ਬਾਹਾਂ ਖਿਲਾਰ ਕੇ ਕਹਿ ਰਹੇ ਹਨ ਕਿ ਆ ਮੇਰੇ ਪੁੱਤਰ, ਆ ਮੇਰੀ ਪੁੱਤਰੀ, ਆ ਮੇਰੇ ਬੇਟੇ, ਆ ਮੇਰੀ ਬੇਟੀ, ਕਿ ਮੈਂ ਤੈਨੂੰ ਆਪਣੀ ਸ਼ਾਂਤੀ ਦੇਵਾਂ, ਕਿ ਮੈਂ ਤੇਰੇ ਬੋਝ ਨੂੰ ਆਪਣੇ ਉੱਪਰ ਲੈ ਲਵਾਂ। ਕਿਉਂਕਿ ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਤੇ ਇਸੇ ਕਰਕੇ ਹੀ ਗਏ ਕਿ ਸਾਡੇ ਪਾਪਾਂ ਨੂੰ, ਸਾਡੇ ਉਹਨਾਂ ਦੋਸ਼ਾਂ ਨੂੰ, ਸਾਡੇ ਉਹਨਾਂ ਬੋਝਾਂ ਨੂੰ, ਸਾਡੇ ਉਹਨਾਂ ਭਾਰਾਂ ਨੂੰ ਜੋ ਅਸੀਂ ਨਹੀਂ ਚੁੱਕ ਸਕਦੇ, ਉਹਨਾਂ ਨੂੰ ਆਪਣੇ ਉੱਪਰ ਲੈ ਕੇ ਉਹ ਸਲੀਬ ਦੇ ਉੱਤੇ ਗਏ ਪ੍ਰਭੂ ਯਿਸੂ ਮਸੀਹ ਤੇ ਆਪਣੀ ਜਾਨ ਨੂੰ ਦੇ ਦਿੱਤਾ ਤਾਂ ਕਿ ਅਸੀਂ ਨਾਸ਼ ਨਾ ਹੋਈਏ, ਬਲਕਿ ਅਸੀਂ ਸ਼ਾਂਤੀ ਨੂੰ ਪਾਉਂਦੇ ਹੋਏ ਉਹ ਸਦਾ ਦੀ ਜ਼ਿੰਦਗੀ ਨੂੰ ਪਾ ਲਈਏ ਜੋ ਸਾਨੂੰ ਹੋਰ ਕਿਤੋਂ ਵੀ ਨਹੀਂ ਮਿਲਦੀ। ਨਾ ਅਸੀਂ ਇਸ ਨੂੰ ਪੈਸੇ ਨਾਲ ਖਰੀਦ ਸਕਦੇ ਹਾਂ, ਨਾ ਅਸੀਂ ਇਸ ਨੂੰ ਆਪਣੇ ਕਰਮ ਕਾਂਡਾਂ ਜਾਂ ਰੀਤੀ ਰਿਵਾਜਾਂ ਨਾਲ ਕਮਾ ਸਕਦੇ ਹਾਂ, ਨਾ ਅਸੀਂ ਦਾਨ ਪੁੰਨ ਨਾਲ ਕਮਾ ਸਕਦੇ ਹਾਂ। ਕੇਵਲ ਤੇ ਕੇਵਲ ਇਹ ਸਾਨੂੰ ਪ੍ਰਭੂ ਯਿਸੂ ਮਸੀਹ ਦੇ ਸਕਦੇ ਆ, ਜੋ ਦੇਣ ਦੀ ਸ਼ਕਤੀ ਤੇ ਸਾਮਰਥ ਰੱਖਦੇ ਆ। ਆਓ ਅਸੀਂ ਪ੍ਰਭੂ ਯਿਸੂ ਮਸੀਹ ਤੋਂ ਉਸ ਸ਼ਾਂਤੀ ਨੂੰ ਪਾਈਏ, ਉਸ ਸਕੂਨ ਨੂੰ, ਉਸ ਆਨੰਦ ਨੂੰ ਪਾਈਏ ਅਤੇ ਇਸ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਇੱਕ ਉੱਪਰਲੇ ਲੈਵਲ ਦੇ ਉੱਤੇ ਰਹਿ ਕੇ ਅਸੀਂ ਜੀਵੀਏ ਅਤੇ ਉਸ ਸ਼ਾਂਤੀ ਨੂੰ ਇਸ ਪੂਰੇ ਜਗਤ ਦੇ ਵਿੱਚ ਵੀ ਅਸੀਂ ਦੱਸੀਏ, ਫੈਲਾਈਏ ਤਾਂ ਕਿ ਬਹੁਤ ਸਾਰੇ ਲੋਕ ਬਚਾਏ ਜਾਣ।
ਮੈਂ ਆਪ ਸਭ ਦਾ ਧੰਨਵਾਦ ਕਰਦਾ ਤੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨ। ਆਪ ਸਭ ਨੂੰ ਪਿਆਰੇ ਪ੍ਰਭੂ ਦੇ ਨਾਮ ਦੇ ਵਿੱਚ ਜੈ ਮਸੀਹ ਦੀ।